ਵਿਵਰਤਨ ਅਤੇ ਪਾਖੰਡਵਾਦ ਵਰਗੇ ਗੰਭੀਰ ਮੁੱਦਿਆਂ ਤੇ ਚਿੰਤਿਤ ਸੰਤ ਸਮਾਜ ਨੇ ਅੰਮ੍ਰਿਤਸਰ ਦੇ ਵਿੱਚ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਦਫ਼ਤਰ ਵਿੱਚ ਮੰਗ ਪੱਤਰ ਦਿੰਦਿਆਂ ਇਸ ਮੁੱਦੇ ਤੇ ਚਿੰਤਾ ਪ੍ਰਗਟ ਕੀਤੀ ਅਤੇ ਉਹਨਾਂ ਨੇ ਦੱਸਿਆ ਕਿ ਅੱਜ ਹੀ ਧਾਰਮਿਕ ਸਮੱਸਿਆਵਾਂ ਸੰਬੰਧੀ ਅਸੀਂ ਜਿਲ੍ਹਾ ਪ੍ਰਸ਼ਾਸਨ ਨੂੰ ਇੱਕ ਮੰਗ ਪੱਤਰ ਦੇ ਸੀ ਹੈ ਮਾਮਲਿਆਂ ਦੇ ਵਿੱਚ ਦਖਲ ਦੇਣ ਦੀ ਗੱਲ ਆਖੀ ਹੈ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਉਦਾਸੀਨ ਟਕਸਾਲ ਸੰਸਥਾ ਦੇ ਮੁਖੀ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਅਤੇ ਹੋਰ ਜਥੇਬੰਦੀਆਂ ਦੇ ਆਗੂਆਂ ਨੇ ਕੀ ਕੀ ਦੱਸਿਆ ਤੁਸੀਂ ਵੀ ਸੁਣੋ ਹਾਂਜੀ ਅਸੀਂ ਥੋੜੇ ਦਿਨ ਪਹਿਲਾਂ ਵੀ ਜਦੋਂ ਕ੍ਰੂਸੇਡ ਵਰਡ ਇਹਨਾਂ ਨੇ ਯੂਜ਼ ਕੀਤਾ ਸੀਗਾ ਅਸੀਂ ਉਸ ਦਿਨ ਕਮਿਸ਼ਨਰ ਆਫ ਪੁਲਿਸ ਨੂੰ ਮਿਲੇ ਸੀਗੇ ਉਸ ਦਿਨ ਵੀ ਸਾਨੂੰ 5-6 ਘੰਟੇ ਦੀ ਜਦੋਜਹਿਦ ਤੋਂ ਬਾਅਦ ਇਹਨਾਂ ਦੇ ਜਿਹੜੇ ਰਿਪ੍ਰেজੈਂਟੇਟਿਵ ਅੰਕੁਨੂਰਲਾ ਮਿਨਿਸਟਰੀ ਦਾ ਕੋਈ ਰਿਪ੍ਰেজੈਂਟੇਟਿਵ ਹੈ ਗੌਰਵ ਉਹਨਾਂ ਵੱਲੋਂ ਮਾਫੀਨਾਮਾ ਪ੍ਰਸ਼ਾਸਨ ਨੂੰ ਦਿੱਤਾ ਗਿਆ ਸੀਗਾ ਜਦੀ ਕਾਪੀ ਵਾਸਤੇ ਅਸੀਂ ਆਰਟੀਆਈ ਫਾਈਲ ਕੀਤੀ ਹੋਈ ਆ ਔਰ ਇਹਦਾ ਕਾਰਨ ਹੈ ਕਿ 2 ਸਾਲ ਪਹਿਲਾਂ ਵੀ ਇਹਨਾਂ ਨੇ ਜਿਹੜਾ ਕ੍ਰੂਸੇਡ ਵਰਡ ਆ ਉਹ ਯੂਜ਼ ਕੀਤਾ ਸੀਗਾ ਗੁਰਦਾਸਪੁਰ ਔਰ ਉਦੋਂ ਵੀ ਅਸੀਂ ਇਤਰਾਜ਼ ਜਤਾਇਆ ਸੀ ਤੇ ਪ੍ਰਸ਼ਾਸਨ ਨੇ ਸਾਨੂੰ ਇੱਕ ਮਾਫੀਨਾਮਾ ਦਿੱਤਾ ਸੀਗਾ ਪਰ ਉਸ ਤੋਂ ਬਾਅਦ ਨਾ ਤੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਨਾ ਇਹ ਆਪਣੀ ਆਦਤਾਂ ਤੋਂ ਹਟੇ ਹੁਣ ਇੱਥੇ ਜਦੋਂ ਸਾਰੀ ਗੱਲਬਾਤ ਚੱਲ ਰਹੀ ਹੈ ਇਹਦੇ ਵਿੱਚ ਨਾ ਮੈਂ ਇੱਕ ਛੋਟੀ ਜੀ ਚੀਜ਼ ਐਡ ਕਰਨੀ ਚਾਹਵਾਂਗਾ 크ਰੂਸੇਡ ਦੀ ਹਿਸਟਰੀ ਦੇ ਵਿੱਚ ਇੱਕ ਟੌਪਿਕ ਆਇਆ ਕਿ ਕੈਰਨ ਆਰਮਸਟ੍ਰਾਂਗ ਦੀ ਕਿਤਾਬ ਆ ਹੋਲੀ ਵਾਰ ਉਹ ਐਂਕਰ ਬੁਕਸ ਦੀ ਪਬਲਿਕੇਸ਼ਨ ਆ ਉਹਦੇ ਪੇਜ ਨੰਬਰ 3 ਤੇ ਲਿਖਿਆ ਹੈ ਕਿ 크ਰੂਸੇਡ ਜਿਹੜੀ ਆ ਉਹਦੇ ਜਿਹੜਾ ਪੋਪ ਆਰਬਨ 2 ਜਿਨ ਨੇ ਸਭ ਤੋਂ ਪਹਿਲਾਂ 27 ਨਵੰਬਰ 1095 ਦੇ ਵਿੱਚ ਕ੍ਰੂਸੇਡ ਦੀ ਕਾਲ ਦਿੱਤੀ ਉਹਨੇ ਮੁਸਲਮਾਨਾਂ ਵਾਸਤੇ ਇੱਕ ਵਰਡ ਯੂਜ਼ ਕੀਤਾ ਸੀਗਾ ਆ ਕਾਲਸ ਰੇਜ਼ਡ ਰੇਸ ਐਲੀਨੇਟਿਡ ਬਾਏ ਗੋਡ ਵਿਚ ਨਾਟ ਇੰਟਰਸਟਿਡ ਇਨ ਗੋਡ ਕਿਲਿੰਗ ਦੋਜ਼ ਗੋਡਲੈਸ ਮੌਨਸਟਰਸ ਵਾਜ਼ੇ ਹੋਲੀ ਐਕਟ ਉਹਦੇ ਭਾਵੇਂ ਹੈ ਕਿ ਜਿਹੜੇ ਮੁਸਲਮਾਨ ਨੇ ਉਹਨਾਂ ਨੂੰ ਪਰਮਿਸ਼ਨ ਨੇ ਦਰਕਾਰਿਆ ਆ ਔਰ ਉਹਨਾਂ ਨੂੰ ਮਾਰਨਾ ਜਿਹੜਾ ਪੁੰਨ ਦਾ ਕੰਮ ਆ ਇਹਦੇ ਵਿੱਚ ਇੱਕ ਹੋਰ ਪੁਆਇੰਟ ਹੈ ਕਿ ਜਦੋਂ ਮਾਰਾ ਜਿਹੜਾ ਇਹਦਾ ਸੀਰੀਆ ਦਾ ਸ਼ਹਿਰ ਆ ਉਹਦੇ ਉੱਤੇ ਜਦੋਂ ਕੁਰਸੇਡ ਦੇ ਦੌਰਾਨ ਵਾਰ ਹੋਈ ਤੇ ਇਹਨਾਂ ਨੂੰ ਐ ਲੱਗਾ ਜਿਹੜੇ ਕੁਰਸੇਡ ਦੇ ਸੋ ਕਾਲਡ ਵਾਰੀਅਰ ਸੀਗੇ ਕਿ ਇਹਨਾਂ ਨੇ ਜਿਹੜੇ ਸੋਲਜਰ ਨੇ ਰਹਿਣ ਵਾਲੇ ਉਹਨਾਂ ਨੇ ਸੋਨਾ ਖਾ ਲਿਆ ਉਹਨਾਂ ਦੇ ਪੇਟ ਚਾਕ ਕੀਤੇ ਗਏ ਔਰ ਜਿਹੜੇ ਬੰਦੇ ਨਹੀਂ ਕਤਲ ਕੀਤੇ ਗਏ ਉਹਨਾਂ ਨੂੰ ਗੁਲਾਮ ਬਣਾ ਕੇ ਵੇਚਿਆ ਗਿਆ ਇਹ ਜਿਹੜੇ ਕਹਿ ਰਹੇ ਆ ਕਿ ਕੁਰਸੇਡ ਦਾ ਮਤਲਬ ਆ ਨਹੀਂ ਆ ਉਹ ਨਹੀਂ ਆ ਆਪਾਂ ਸਾਰੇ ਵੀਰ ਬੈਠੇ ਆ ਕਿਸੇ ਨੇ ਥੋੜਾ ਪੜਿਆ ਕੋਈ ਬਹੁਤਾ ਪੜਿਆ ਜਿਹੜਾ ਇਤਿਹਾਸ ਆ ਇਤਿਹਾਸ ਲੂਣ ਮਿਰਚ ਜਿਹਾ ਸਵਾਦ ਨਹੀਂ ਹੁੰਦਾ ਇਤਿਹਾਸ ਇਤਿਹਾਸ ਹੁੰਦਾ ਕਿਸੇ ਨੂੰ ਚੰਗਾ ਲੱਗੇ ਜਾਂ ਮਾੜਾ ਲੱਗੇ ਜਿਹੜੀ ਕੁਰ ਵਾਰ ਫਿਰ ਹੋਲੀ ਲੈਂਡ ਪਹਿਲਾਂ ਤੇ ਸਾਨੂੰ ਇਹ ਦੱਸਣ ਵੀ ਇੱਥੇ ਇਹਨਾਂ ਦਾ ਕਿਹੜਾ ਹੋਲੀ ਲੈਂਡ ਆ ਜਿਹਦੇ ਵਾਸਤੇ ਕੁਰਸੇੜ ਦੀ ਜਿਹੜੀ ਆ ਕਾਲ ਆ ਜਿਹੜੀ ਬਾਰ-ਬਾਰ ਦੇ ਰਿਆ ਉਸ ਤੋਂ ਇਲਾਵਾ ਤੁਸੀਂ ਜੇ ਮੈਂ ਸਾਰੇ মিডিਆ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਥੋੜਾ ਜਆ ਪਿੰਡਾਂ 'ਚ ਜਾ ਕੇ ਮਿਹਨਤ ਕਰੋ ਤੁਹਾਨੂੰ ਪਤਾ ਲੱਗੇਗਾ ਵੀ ਕਿਦਾਂ ਭਾਈਚਾਰੇ ਦੇ ਅੰਦਰ ਇਹ ਜ਼ਹਿਰ ਘੋਲ ਰਹੇ ਆ ਕਿ ਜੇ ਕੋਈ ਹਿੰਦੂ ਆ ਜੇ ਕੋਈ ਸਿੱਖ ਆ ਉਹਦੇ ਕੋਲੋਂ ਤੁਸੀਂ ਕੁਝ ਖਾਣਾ ਨਹੀਂ ਕੁਝ ਪੀਣਾ ਨਹੀਂ ਗੁਰੂ ਸਾਹਿਬਾਨ ਨੂੰ ਦੇਵੀ-ਦੇਵਤਿਆਂ ਨੂੰ ਮਾੜਾ ਬੋਲਣਾ ਸ਼ੈਤਾਨ ਬੋਲਣਾ ਇੱਕ ਇਹਨਾਂ ਦਾ ਇੱਕ ਪਾਸਟਰ ਸੀਗਾ ਉਹਨੇ ਕੁਝ ਸਾਲ ਪਹਿਲਾਂ ਤਰਨਤਾਰਨ ਸਾਧ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸ਼ੈਤਾਨ ਕਿਹਾ ਸੀਗਾ ਉਹਦਾ ਇੱਕ ਮਾਫੀ ਨਾਮਾ ਵੇਖ ਹਰਸਾ ਸ਼ੀਨਾ ਪਿੰਡ ਅੰਮ੍ਰਿਤਸਰ ਦੇ ਵਿੱਚ ਉੱਥੇ ਇੱਕ ਸਰਕਾਰੀ ਸਕੂਲ ਦੇ ਵਿੱਚ ਇੱਕ ਟੀਚਰ ਸੀਗੀ ਰਿਚਾ ਜਿਹਦੇ ਵੱਲੋਂ ਇੱਕ ਬਾਣਾ ਧਾਰੀ ਬੱਚੇ ਨੂੰ ਕੜਾ ਪਾਉਣ ਤੋਂ ਕਕਾਰਕ ਪਾਉਣ ਤੋਂ ਮਨਾ ਕੀਤਾ ਗਿਆ ਜਦੋਂ ਉਹਦਾ ਇਤਰਾਜ਼ ਕੀਤਾ ਗਿਆ ਨਾ ਮਾਫੀ ਮੰਗੀ ਇੱਕ ਸਾਨੂੰ ਦੁਖ ਹੈ ਕਿ ਜਿਹੜੇ ਇਹਨਾਂ ਦੇ ਮੇਨ ਲਾਈਨ ਚਰਚੀਸ ਇਸ ਵਰਡ ਨੂੰ ਇਹ ਜੋ ਗੰਦ ਖੋਲ ਰਹੇ ਆ ਉਹਦੇ ਬਾਰੇ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਮੀਟਿੰਗ ਕੀਤੀ ਗਈ ਦੋ ਤਿੰਨ ਵਾਰੀ ਜਿਹੜੇ ਮੇਨ ਲਾਈਨ ਚਰਚੀ ਤੋਂ ਆਏ ਉਹ ਸਹਿਮਤ ਵੀ ਹੈ ਵੀ ਤੁਸੀਂ ਜੋ ਸਹੀ ਗੱਰੇ ਜੀ ਪਰ ਕੋਈ ਵੀ ਨਾ ਤੇ ਇਹਨਾਂ ਤੇ ਲਗਾਮ ਕੱਸਦਾ ਨਾ ਇਹਨਾਂ ਦੇ ਖਿਲਾਫ ਜਿਹੜਾ ਵਾ ਉਹ ਕੋਈ ਕੰਪਲੇਂਟ ਦਿੰਦਾ ਹਾਂ ਜੀ ਫਿਰਲਾਂ ਵੀ ਤੁਸੀਂ ਮੰਤਤ ਪ੍ਰਸ਼ਾਸਨ ਨੂੰ ਆਪੇ ਗਿਆ ਬੰਦ ਕਰਦੇ ਆ ਹਾਂਜੀ ਦਿੱਤਾ ਜੀ ਵੀ ਦਿੱਤਾ ਤੁਹਾਨੂੰ ਲੱਗਦਾ ਪ੍ਰਸ਼ਾਸਨ ਕੋਈ ਸੁਣੇਗਾ ਪਾਜੀ ਪ੍ਰਸ਼ਾਸਨ ਸੁਣੇ ਨਾ ਸੁਣੇ ਪਰ ਅਸੀਂ ਹੁਣ ਸਿਰ ਤੇ ਪੱਗ ਬੰਨੀ ਹੈ ਕੋਈ ਘਰ ਆ ਕੇ ਸਾਡੇ ਸਿਰ ਸਿਰ ਦੀ ਗੱਲ ਨੂੰ ਪਾਏ ਪਹੇਗਾ ਤੇ ਅਸੀਂ ਫਿਰ ਲਿਹਾਜ਼ ਥੋੜਾ ਕਰਾਂਗੇ ਕੁਛ ਨਾ ਕੁਛ ਅਸੀਂ ਅੱਗੇ ਚਾਰਾ ਕਰਾਂਗੇ ਠੀਕ ਕਿਉਂਕਿ ਅੰਮ੍ਰਿਤ ਸਰ ਵੀ ਪ੍ਰੋਗਰਾਮ ਸੀਗਾ ਫਿਰ ਪ੍ਰਸ਼ਾਸਨ ਨਾਲ ਮੀਟਿੰ ਉਹਨਾਂ ਵਿੱਚ ਜੀ ਸਾਨੂੰ ਜਿਹੜਾ ਇਹਨਾਂ ਦੇ ਜਿਹੜੇ ਅੰਕੁਰ ਨਰੂਲਾ ਮਿਨਿਸਟਰੀ ਆ ਉਹਦੇ ਵੱਲੋਂ ਮਾਫੀਨਾਮਾ ਦਿੱਤਾ ਗਿਆ ਅਸੀਂ ਉੱਥੇ ਵੀ ਕਿਹਾ ਸੀਗਾ ਵੀ ਜਿਹੜਾ ਇਹਨਾਂ ਦਾ ਪੇਜ ਆ ਉਹਦੇ ਵਿੱਚ ਕੁਰਸੀ ਅੱਛਾ ਇਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਵੀ ਅਸੀਂ ਕੁਰਸੀੜ ਦੀ ਕਾਲ ਵਾਲਾ ਵਰਡ ਹੀ ਨਹੀਂ ਵਰਤਿਆ ਤੁਸੀਂ ਉਦੋਂ ਕਿਤੇ ਜਾ ਕੇ ਦੇਖਦੇ ਰਤਨ ਸਿੰਘ ਚੌਂਕ ਦੇ ਵਿੱਚ ਜਿਹੜਾ ਬੋਰਡ ਲੱਗਾ ਸੀਗਾ ਉਹਦੇ ਵਿੱਚ ਕੁਰਸੀੜ ਵਾਰਡ ਯੂਜ਼ ਕੀਤਾ ਗਿਆ ਸੀ ਜਦਕਿ ਇਹਨਾਂ ਨੇ ਪ੍ਰਸ਼ਾਸਨ ਨੂੰ ਕਿਹਾ ਕਿ ਅਸੀਂ ਉਹ ਵਾਰਡ ਯੂਜ਼ ਨਹੀਂ ਕੀਤਾ ਦੂਸਰੀ ਚੀਜ਼ ਉਹਦੇ ਵਿੱਚ ਇੱਕ ਇਹ ਹੈ ਕਿ ਇਹਨਾਂ ਨੇ ਕਿਹਾ ਵੀ ਇੱਕ ਪੇਜ ਅੰਕੁਰ ਨਰੂਲਾ ਮਿਨਿਸਟਰੀ ਦੇ ਨਾਮ ਤੇ ਪੇਜ ਚੱਲ ਰਿਹਾ ਉਹਦੇ 'ਚ ਕਹਿੰਦੇ ਜੀ ਉਹ ਸਾਡ ਹਾਂਜੀ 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 ਭਾਜੀ ਤੁਸੀਂ ਅੰਕਰ ਨੂੰ ਰੋਲਾ ਮਿਨਿਸਟਰੀ ਜਿਹੜਾ ਉਹਦਾ ਪੇਜ ਦੇਖੋਗੇ ਉਹਦੇ ਚ ਕੁਰਸੇ ਹਾਂ ਉਹਦੇ ਚ ਜਿਹੜਾ ਵਰਡ ਕ੍ਰੁਸੇਡ ਵਰਤਿਆ ਗਿਆ ਅਗਲਾ ਦੇਖੋ ਜਿਹੜਾ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਆ ਜੇ ਪ੍ਰਸ਼ਾਸਨ ਕੁਝ ਕਾਰਵਾਈ ਕਰਦਾ ਬਹੁਤ ਸੋਹਣੀ ਗੱਲ ਆ ਚੜ੍ਹਦੀ ਕਲਾ ਨਹੀਂ ਤੇ ਜਿਸ ਤਰ੍ਹਾਂ ਅੱਜ ਹਿੰਦੂ ਸਿੱਖ ਜਥੇਬੰਦੀਆਂ ਇਕੱਠੀਆਂ ਆਈਆਂ ਅਸੀਂ ਰਲ ਕੇ ਫਿਰ ਆਪਣੇ ਤੌਰ ਤੇ ਧਾਰਮਿਕ ਰੂਪ ਦੇ ਵਿੱਚ ਕੋਈ ਅਗੋਂ ਜਿਹੜਾ ਵਾ ਰੂਪ ਰੇਖਾ ਉਹ ਜਿਹੜੀ ਆ ਉਲੀਕਾਂਗੇ ਤੁਹਾਡੇ ਵੱਲੋਂ ਕੀ ਸੰਜੋਗ ਸੁਣਿਆ ਗਿਆ ਜੀ ਸੰਘਰਸ਼ ਤਾਂ ਭਾਜੀ ਪਹਿਲਾਂ ਕਹਿਣਾ ਔਖਾ ਤਾਂ ਇਹ ਤਾਂ ਜਦੋਂ ਮੌਕਾ ਆਏਗਾ ਉਦੋਂ ਪਤਾ ਲੱਗੇ ਉਦਾਸੀ ਮੁਖੀ ਉਦਾਸੀਨ ਤੱਕ ਸਾਲ ਇੰਟਰਨੈਸ਼ਨਲ ਹਾਂਜੀ ਯੂਐਸਏ ਤੋਂ ਮ ਆਇਆ ਤੇ ਇਹ ਲਗਾਤਾਰ ਤਿੰਨ ਚਾਰ ਸਾਲ ਹੋ ਗਏ ਨੇ ਇਹ ਜਿਹੜੇ ਪਾਸਟਰਸ ਨੇ ਅੰਮ੍ਰਿਤਸਰ ਦੇ ਵਿੱਚ ਇੱਕ ਕ੍ਰੁਸੀਡ ਕਾਲ ਕਰ ਦਿੰਦੇ ਨੇ ਜਿਹਨੂੰ ਅਸੀਂ ਦੂਸਰੇ ਧਰਮਾਂ ਦੇ ਖਿਲਾਫ ਹਥਿਆਰਬੰਦ ਜੰਗ ਦਾ ਨਾਮ ਦਿੰਦੇ ਆ ਕਤਲੂ ਆਮ ਦਾ ਨਾਮ ਦਿੰਦੇ ਆ ਇਹ ਅੰਗਰ ਨੂਰੁੱਲ ਹੈ ਅੰਮ੍ਰਿਤਸਰ ਦੇ ਵਿੱਚ ਉਹਨੇ ਪਿਛਲੇ ਹਫਤੇ ਇਹ ਉਹਨੇ ਇੱਕ ਕਾਲ ਕੀਤਾ ਜਿਹਦੇ ਖਿਲਾਫ ਅਸੀਂ ਅੱਜ ਡੀਸੀ ਸਾਹਿਬ ਨੂੰ ਪਰਚਾ ਮੰਗ ਪੱਤਰ ਦੇ ਕੇ ਆਏ ਹਾਂ ਤਾਂ ਕਿ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨੂੰ ਜਿਹੜਾ ਅੰਡਰ ਦ ਐਕਟ ਆਫ ਟੈਰਰਿਜ਼ਮ ਨੂੰ ਬੁੱਕ ਕੀਤਾ ਜਾਵੇ ਇਹ ਦੇਸ਼ ਦੀ ਏਕਤਾ ਅਖੰਡਤਾ ਵਾਸਤੇ ਇਹ ਜਿਹੜਾ ਇਹ ਵੱਡਾ ਖਤਰਾ ਹੈ ਪਹਿਲਾਂ ਵੀ ਕਈ ਮੰਗ ਪੱਤਰ ਦਿੱਤੇ ਗਏ ਜੀ ਪ੍ਰੋਗਰਾਮ ਨਾ ਹੋਣ ਕਰਕੇ ਵੀ ਪਹਿਲਾਂ ਮੰਗ ਪੱਤਰ ਦਿੱਤੇ ਗਏ ਪਰ ਬਾਅਦ ਚ ਫਿਰ ਕੰਪਰੋਮਾਈਜ਼ ਹੋ ਗਿਆ ਐਤ ਕੀ ਇਹ ਮੇਰਾ ਵਾਦਾ ਹੈ ਇਹ ਕੋਈ ਲੀਡਰ ਦਾ ਵਾਦਾ ਨਹੀਂ ਹੈ ਇਹ ਇੱਕ ਸਿੱਖ ਦਾ ਵਾਦਾ ਹੈ ਕੀ ਹੁਣ ਕੰਪਰੋਮਾਈਜ਼ ਨਹੀਂ ਹੋਏਗਾ ਹੁਣ ਆ ਰਹੀਆਂ ਪਾਰ ਦੀ ਲੜਾਈ ਹੈ ਇਹਨਾਂ ਨੇ ਮੇਰੇ ਖਿਲਾਫ ਜਨਿੰਦਰ ਗੁਰਦਾਸਪੁਰ ਲੁਧਿਆਣਾ ਅੰਮ੍ਰਿਤਸਰ ਪਰਚੇ ਦਿੱਤੇ ਨੇ ਜਿੱਥੇ ਜਿੱਥੇ ਇਹਨਾਂ ਦਿੱਤੇ ਨੇ ਉੱਥੇ ਉੱਥੇ ਪਰਚੇ ਸੀ ਜਾਣ ਦੇਣ ਜਾ ਰਹੇ ਕਈ ਜਨ ਪਖੰਡੀ ਕੋਈ ਚੱਕਰ ਨਹੀਂ ਮੈਂ ਹੁਸ਼-ਹੁਸ਼ ਕਰਕੇ ਬੱਚੇ ਜਿੰਦੇਗਾ ਤਾਂ ਲੋਕਾਂ ਦੇ ਜਾਂ ਮੈਂ ਕੁੜੀਆਂ ਸੁੱਟ ਰਿਹਾ ਹਾਂ ਇਹ ਮੈਂ ਮੁਰਦੇ ਜ਼ਿੰਦਾ ਕਰਨ ਦਾ ਮੈਂ ਡਰਾਮਾ ਕਰ ਰਿਹਾ ਹਾਂ ਜਾਂ ਅਜਾ ਸੁਵਿਸ਼ਣ ਇਹੋ ਮਿਲਿਆ ਵੀ ਜਿਹੜੀ ਇਹ ਆਪਣੀ ਅੱਜ ਦੀ ਜਿਹੜੀ ਕੰਪਲੇਨ ਹੈ ਇਹ ਫਾਰਵਰਡ ਕੀਤੀ ਜਾਏਗੀ ਤੇ ਇਹਦੇ ਉੱਤੇ ਅਸੀਂ ਆਰਡੀਏ ਪਾ ਕੇ ਇਹ ਨੂੰ ਫਾਲੋਅ ਅਪ ਕਰਾਂ ਵੀ ਕਿੱਥੇ ਕੰਮ ਪਹੁੰਚਿਆ ਤੇ ਉੱਤੇ ਪ੍ਰਸ਼ਾਸਨ ਚ ਵੀ ਗੱਲ ਚੱਲ ਰਹੀ ਆ ਅਸੀਂ ਇਹਦੇ ਖਿਲਾਫ ਦਿੱਲੀ ਤੱਕ ਜਾਣ ਦੀ ਸਾਡੀ ਜਿਹੜੀ ਮੋਹਮ ਹੈ ਬਤਾਇਆ ਵਾ ਕੀ ਹੋਣਾ ਅਗਲਾ ਪਲਾਨ ਹੈ ਅਗਲਾ ਪਲਾਨ ਇਹ ਹੈ ਕਿ ਹੁਣ ਹਿੰਦੂ ਸਿੱਖ ਇਕਤਾ ਦਾ ਜਿਹੜਾ ਮੁਜ਼ਾਰਾ ਕਰਨਾ ਪੈਣਾ ਹੈ ਜੇ ਕੱਲੇ ਹਿੰਦੂ ਲੜਦੇ ਰੇ ਤਾਂ ਵੀ ਹਾਰਨਗੇ ਕੱਲੇ ਸਿੱਖ ਲੜਦੇ ਰੇ ਤਾਂ ਵੀ ਹਾਰਨਗੇ ਇਹ ਰਲ ਕੇ ਚੱਲਣਗੇ ਤਾਂ ਕੋਈ ਜਿਹੜਾ ਇਹਦਾ ਕੋਈ ਆਉਟਕਮ ਨਿਕਲੇਗਾ ਪ੍ਰਸ਼ਾਸਨ ਤੇ ਨਹੀਂ ਮੈਨੂੰ ਆਪਣੇ ਕਲਗੀਧਰ ਦੇ ਯਕੀਨ ਤੇ ਸ਼ਹੀਦੀ ਫੋਜਾਂ ਦੇ ਯਕੀਨ ਹੈ ਇਹ ਕੰਮ ਕਰਾ ਕੇ ਦੇਣਗੇ ਪ੍ਰਸ਼ਾਸਨ ਦੀ ਮਜਬੂਰੀ ਬਣ ਜੀ ਕੰਮ ਕਰਨ ਸਾਡਾ ਇਹ ਤੁਸੀਂ ਵੀ ਇੱਥੇ ਹੋ ਦੂਜੇ ਤਰ੍ਹਾਂ ਮਨੁੱਖ ਜਿਵੇਂ ਟਾਰਗੇਟ ਕੀਤਾ ਜਾਂਦਾ ਕਿੰਨਾ ਕੁ ਸਹੀ ਸਮੇਂ ਦੇ ਉਸ ਨੂੰ ਕਿਸ ਤਰ੍ਹਾਂ ਮੈਨੂੰ ਟਾਰਗੇਟ ਕਿਵੇਂ ਜਿਵੇਂ ਵਿੱਚ ਕਈ ਉਹਨਾਂ ਦੀ ਵੀਡੀਓ ਹੈਗੀਆਂ ਕਿ ਆ ਗਿਆ ਕਿ ਲੋਕੀ ਦਰਸ਼ਨ ਦੇ ਨਾਲ ਨਹੀਂ ਜਾਂਦੇ ਪਰ ਉਹਨਾਂ ਦੀ ਬਾਤ ਸिखਾਈਆਂ ਚ ਡਿੱਗੀ ਜਾਂਦੀ ਹੈ ਰੱਬ ਇਦਾਂ ਕਰਦਾ ਹੈ ਇਹ ਟਾਰਗੇਟ ਕੀਤਾ ਜਾਂਦਾ ਹੈ ਨਾ ਇਹ ਇਹ ਪ੍ਰੈਕਟਿਸ ਭਾਰਤ ਚ ਬੰਦ ਹੋਣੀ ਚਾਹੀਦੀ ਹੈ ਐਸਾ ਕੋਈ ਵੀ ਧਰਮ ਜਿਹੜਾ ਸਿਰਫ ਆਪਣੀ ਹੀ ਚੀਜ਼ ਨੂੰ ਵੱਡਾ ਕਹਿੰਦਾ ਉਹਨੂੰ ਭਾਰਤ ਦੀ ਬੰਦ ਹੋ ਜਾਣਾ ਚਾਹੀਦਾ ਇੱਕ ਤੇ ਇਹਨਾਂ ਦਾ ਸਾਨੂੰ ਫਾਇਦਾ ਨਹੀਂ ਹੈ ਨਾ ਇਹ ਟੈਕਸ ਪੇ ਕਰਦੇ ਆ ਨਾ ਇਹਨਾਂ ਦਾ ਬੈਨੀਫਿਟ ਕਿਸੇ ਦੂਸਰੇ ਸਮਾਜ ਨੂੰ ਹੈ ਅਗਰ ਇਹਨਾਂ ਨੇ ਆਪਣੀ ਸਮਾਜ ਨੂੰ ਬੈਨੀਫਿਟ ਦੇਣਾ ਤੇ ਫਿਰ ਚੱਲ ਜਾਂ ਨਾ ਜਰਮਨ ਇਟਲੀ ਚੱਲ ਜਾਂ ਇੱਥੇ ਕੀ ਕਰਨ ਆਏ ਨੇ ਅੱਛਾ ਕ੍ਰੂਸੇਡ ਕਾਲ ਅੰਕਰਨ ਰੂਲਾ ਕਰੇ ਕਤਲੋਗਰ ਦੀ ਗੱਲ ਉਹ ਕਰੇ ਦੂਸਰੇ ਧਰਮਾਂ ਤੇ تنਕੀਦਾਂ ਉਹ ਕਰੇ ਪਾਖੰਡ ਉਹ ਕਰੇ ਤੇ ਮੈਂ ਅਗਰ ਆਵਾਜ਼ ਚੁੱਕਾ ਤੇ ਮੈਂ ਇਹ ਜਿਹੜੇ ਨਾ ਕਹਿੰਦੇ ਨੇ ਕਿ ਇਹ ਬਾਬਾ ਕਿੱਥੋਂ ਆ ਗਿਆ ਇਹ ਮੈਨੂੰ ਬੜਾ ਪੁਰਾਣਾ ਜਾਣਦੇ ਨੇ 14-15 ਗੋਡਣੀਆਂ ਲਵਾਈਆਂ ਨਾ ਦੀਆਂ ਇਹਨਾਂ ਨੂੰ ਮਾਫੀ ਮੰਗਾ ਚੁੱਕਾ ਮੈਂ ਇਹਨਾਂ ਵਾਅਦੇ ਕੀਤੇ ਸੀਗੇ ਕਿ ਦੁਬਾਰਾ ਗਲਤੀ ਨਹੀਂ ਕਰਾਂਗੇ ਇਹਨਾਂ ਨੇ ਆਪਣਾ ਵਾਅਦਾ ਤੋੜਿਆ ਉਹਦਾ ਜਿਹੜਾ ਹੁਣ ਖਮਿਆਜ਼ਾ ਇਹਨਾਂ ਨੂੰ ਬੜਾ ਵੱਡੇ ਲੈਵਲ ਤੇ ਭੁਗਤਣਾ ਪੈਗਾ ਉਹ ਇਹ ਦੁਨੀਆ ਦੇਖੇਗੀ ਬਈ ਹਰ ਇੱਕ ਤਰ੍ਹਾਂ ਦਾ ਕੋਈ ਨਹੀਂ ਬਾਬੇ ਕਹਿੰਦੇ ਜਾਂਦਾ ਕੋਈ ਨਹੀਂ ਆ ਮਾਣਦੇ ਜੀ ਇਸ ਦਾ ਮਤਲਬ ਹੀ ਹੋਰ ਆ ਜੀ ਕਿ ਸਕੂਲ ਜਿਹੜੀ ਚਾਲ ਦੇ ਦੀ ਵੀ ਉਹਦਾ ਮਤਲਬ ਹੀ ਹੋਰ ਆ ਹਾਂਜੀ ਆ ਜੋ ਹਾਂਜੀ ਹੁਣ ਮੈਂ ਕਹਿੰਦਾ ਨਾ ਮੈਂ ਖਾਲਸਾ ਦਾ ਮਤਲਬ ਹੋਰ ਹੈ ਮੈਂ ਖਾਲਸਾ ਰਾਜ ਕਹਿ ਦਿੰਦਾ ਮੈਂ ਮਹਾਰਾ ਰਣਜੀਤ ਸਿੰਘ ਦਾ ਨਾਂ ਕਹਿ ਦਿੰਦਾ ਕੀ ਇਸ ਪ੍ਰਸ਼ਾਸਨ ਮੈਨੂੰ ਜਾਨ ਦੇਗਾ ਕੀ ਅਮਰਤਪਾਲ ਨੂੰ ਜਾਨ ਦਿੱਤਾ ਤੁਸੀਂ ਪਰਭਾਸ਼ਾ ਨਹੀਂ ਚੇਂਜ ਕਰ ਸਕਦੇ ਇਹਨਾਂ ਇਹਨਾਂ ਤੇ ਗੌਰ ਦੀ ਪਰਭਾਸ਼ਾ ਵੈਗਰੂ ਕਰਦੀ ਆ ਲੋਰ ਦੀ ਪਰਭਾਸ਼ਾ ਕਾਲਪੁਰ ਕਰਦੀ ਆ ਇਹਦੀ ਪਰਭਾਸ਼ਾ ਕੋਈ ਵੀ ਕਰ ਦੇਣਗੇ ਕੀ ਇਹ ਜਿਹੜੀ 크루세ਡ ਹੈ ਇਹਨੂੰ ਹਿਸਟਰੀ ਚ ਚੇਂਜ ਕੀਤਾ ਜਾ ਸਕਦਾ ਕੀ ਇਹਦੇ ਨਾਲ 30 35 ਲੱਖ ਬੰਦਾ ਜਿਹੜਾ ਮਰਿਆ ਉਹ ਜ਼ਿੰਦਾ ਕੀਤਾ ਜਾ ਸਕਦਾ ਕੀ ਹਿਸਟਰੀ ਰੀਰਾਈਟ ਕੀਤੀ ਜਾ ਸਕਦੀ ਹੈ ਰਿਵਰਸ ਕੀਤੀ ਜਾ ਸਕਦੀ ਹੈ ਜੇ ਸਭ ਕੁਝ ਰਿਵਰਸ ਹੋ ਸਕਦਾ ਤੇ ਇਹਦਾ ਮਤਲਬ ਚੇਂਜ ਕਰ ਦੋ ਇਹ ਹੁਣ ਕੱਲ ਦਾ 8 ਘੰਟੇ ਹੋ ਗੋਡਿਆਂ ਤੇ ਲਿਆਂਦਾ ਪੈਨੂੰ ਇੱਕ ਹਫਤੇ ਦੇ ਵਿੱਚ ਜਿਹਨੂੰ ਕਹਿੰਦੇ ਬੜਾ ਖਵੀਖਾਨ ਹੈ ਗੋਡਿਆਂ ਤੇ ਲਿਆਤਾ ਨੂੰ ਮੈਨੂੰ ਇੱਕ ਹਫਤਾ ਜੈ ਇਹਨੂੰ ਹੋਇਆ ਵਾ ਤੂੰ ਮੇਰਾ ਮਹੀਨਾ ਹੋ ਲੈ ਲੈਂਦੋ ਫਿਰ ਦੇਖੋ ਕਿੱਥੇ ਹੁੰਦਾ ਬੰਦਾ ਹੈ ਭਾਈ ਹਰ ਇੱਕ ਧਰਮ ਦੇ ਆਪਣੇ ਰੀਤੀ ਰਿਵਾਜ ਹੁੰਦੇ ਆ ਪਰ ਉਸ ਰੀਤੀ ਰਿਵਾਜ ਨੂੰ ਮਾਰਾ ਕਹਿਣਾ ਮੈਂ ਇਹੀ ਕਹਿਣਾ ਕਿ ਭਾਰਤ ਵਿੱਚ ਪ੍ਰੈਕਟਿਸ ਬੈਨ ਹੋਣੀ ਚਾਹੀਦੀ ਹੈ ਇੱਥੇ ਸਾਡੇ ਸਾਰੇ ਤਿਉਹਾਰ ਸਾਂਝੇ ਨੇ ਜਿਹੜੇ ਭਾਰਤ ਦੇ ਜਨਮੇ ਧਰਮ ਨੇ ਅਸੀਂ ਇੱਕ ਦੂਜੇ ਨਾਲ ਮਿਲ ਕੇ ਚੱਲਦੇ ਹਾਂ ਸਾਂਝੀ ਪਸਾਂਜੀ ਵਾਲਤਾ ਨਾਲ ਚੱਲਦੇ ਹਾਂ ਨਾ ਸਾਡੇ ਲੰਗਰਖਾਨ ਨਾ ਸਾਡੇ ਗੁਰੂ ਘਰਾਂ ਜਾਣ ਉੱਤੋਂ ਸਾਨੂੰ ਸ਼ੈਤਾਨ ਕਹਿਣ ਤੇ ਆਪਣੀ ਹੀ ਕਮਿਊਨਿਟੀ ਵਾਸਤੇ ਸਕੂਲ ਬਣਾਉਣ ਆਪਣੀ ਹੀ ਕਮਿਊਨਿਟੀ ਵਾਸਤੇ ਹਸਪੀਟਲ ਬਣਾਉਣ ਫਿਰ ਫਰਾਡ ਕਰਨ ਪਾਖੰਡ ਕਰਨ ਇਹਨਾਂ ਨੂੰ ਇਹ ਬੀਬੇ ਪੁੱਤ ਕਿਉਂ ਬਣਾ ਕੇ ਰੱਖਿਆ ਗਿਆ ਇਹਨਾਂ ਤੇ ਕਾਰਵਾਈ ਕਿ ਇਹ ਐਨਟੀ ਨੈਸ਼ਨਲ ਲੋਗ ਨੇ ਇਹ ਗੈਰ ਸੰਵਿਧਾਨਿਕ ਲੋਗ ਨੇ ਇਹਨਾਂ ਉੱਤੇ ਜਿਹੜੀ ਮੁਜਰਮਾਂ ਤੇ ਕਾਰਵਾਈ ਹੁੰਦੀ ਹੈ ਅਤਵਾਦੀਆਂ ਦੇ ਕਾਰਵਾਈ ਹੁੰਦੀ ਉਹਨਾਂ ਤੇ ਹੋਣੀ ਚਾਹੀਦੀ ਹੈ। ਅੰਦਾਜ਼ ਸਿੱਧਰ ਹੋਣੀ ਬਦਲਦੇ ਆਪਣੀ ਲੋੜ ਨੂੰ ਆਉਂਦੇ ਨੇ ਸਾਰੇ ਆਪਣੇ ਉਹ ਕਹਿੰਦੇ ਆਪਣੀ ਲੋੜ ਨੂੰ ਆਉਂਦੇ ਸਾਡੇ ਸਕੂਲਾਂ ਜਾਂ ਬੰਦ ਨਹੀਂ ਬਦਲਣਾ। ਨਹੀਂ ਡਰਾਵੇ ਦੀ ਗੱਲ ਹੀ ਨਹੀਂ ਹੈ ਪਰ ਜਿਹੜਾ ਡਰਾਮਾ ਆਪਾਂ ਖੰਡ ਚੱਲਦਾ ਪਿਆ ਹੈ। ਉਹਦੇ ਤੇ ਲੋਕ ਪ੍ਰਭਾਵਿਤ ਹੋ ਰਹੇ ਨੇ ਝੂਠ ਤੋਂ ਜਿਹੜੇ ਭੋਲੇ ਭਾਲੇ ਲੋਜਣਾ ਕੁਝ ਨਹੀਂ ਪਤਾ ਸਿੱਧਾ ਤੁਸੀਂ ਬਾਈਬਲ ਤੇ ਆਓ ਗਿਆਨ ਦੀ ਗੱਲ ਕਰੋ ਮੈਂ ਦੇਖਣਾ ਕਿਨੇ ਲੋਕੀ ਤੁਹਾਡੇ ਕੋਲ ਆਉਂਦੇ ਨੇ। ਉਹਦੇ ਵਿੱਚ ਰਹੇ ਤੁਸੀਂ ਉੱਥੇ ਵੀ ਇਸ ਤਰ੍ਹਾਂ ਚੱਲਦਾ ਪਿਆ। 나 ਜੀ ਨਾ ਸਾਡੇ ਉਥੇ ਮੈਂ ਖੁਦ ਚਰਚਾ ਜਨਾ ਮੈਂ ਖੁਦ ਆਰ ਮੇਰੇ ਦੋ ਆਰਟੀਕਲ ਚੱਲਦੇ ਨੇ ਮੈਂ ਅੱਗੇ ਵੀ ਦੱਸਿਆ ਸੀਗਾ ਕੀ ਦਾ ਦ ਵਰਡ ਆਫ ਹੈਵਨ ਐਂਡ ਦ ਆਰ ਗਾਰਨੋ ਫੀਡਨ ਮੈਂ ਖੁਦ ਪੜਾ ਰਿਆ ਬਾਈਬਲ ਇਹਨਾਂ ਨੂੰ ਕਿਹਾ ਸੀਗਾ ਇਹਨਾਂ ਨੂੰ ਕਿਹਾ ਸੀ ਵੀ ਨਹੀਂ ਤੁਸੀਂ ਅੱਗੇ ਆਓਗੇ ਤੇ ਬਾਈਬਲ ਮੈਂ ਪੜਾਵਾਂਗਾ ਬਾਈਬਲ ਹੁੰਦੀ ਕੀ ਆ ਇਹਨਾਂ ਕੋਈ ਬਾਈਬਲ ਨਹੀਂ ਹੈਗੀ ਇਹ ਝੂਠ ਬੋਲਦੇ ਆ ਕਾਫੀ ਢੇਰ ਤੱਕ ਇਹਨਾਂ ਦੇ ਚੱਲ ਰਹੇ ਪਰ ਹੁਣ ਤੇ ਲੋੜ ਪਈ ਲੋੜ ਇਸ ਕਰਕੇ ਪਈ ਕਿ ਪਹਿਲਾਂ ਕੋਈ ਇੱਕ ਉੱਠਦਾ ਉਹਦੇ ਪਰਚੀ ਕਰਾਉਂਦੇ ਆ ਕੋਈ ਉਹਦੇ ਮਗਰ ਨਹੀਂ ਆਂਦਾ ਉਹ ਬਹਿ ਜਾਂਦਾ ਦੂਸਰਾ ਉੱਠਦਾ ਕੋਈ ਆਵਾਜ਼ ਚੁੱਕਦਾ ਕੋਈ ਉਹਦੇ ਮਗਰ ਨਹੀਂ ਆਂਦਾ ਇਹ ਉਹ ਚਾਰਾ ਕਰੇ ਬਹਿ ਜਾਂਦਾ ਹੁਣ ਮੈਂ ਖੁਦ ਆ ਗਿਆ ਵੀ ਹੁਣ ਜਿੰਨੇ ਤੁਸੀਂ ਪਰਚੇ ਜਿੰਨਾ ਦੀ ਜ਼ੋਰ ਲਾਣਾ ਲਾ ਕੇ ਦੇਖ ਲੋ ਉਹ ਵੀ ਤੁਹਾਡੀ ਬਿਆਨਬਾਜ਼ੀਆਂ ਦੇ ਉਲਟ ਜਿਹੜੇ ਇਹਨੇ ਮੈਮੋਰੰਡਮ ਦੇ ਰਹੇ ਨੇ ਕਿ ਪਰਚਾ ਹੋਣਾ ਉਹ ਤੁਹਾਨੂੰ ਪੱਤਰ ਵੀ ਦਿੱਤਾ ਉਹ ਉਹ ਜਿੰਨੇ ਪਰਚੇ ਨੇ ਸਾਰੇ ਝੂਠੇ ਨੇ ਉਹ ਚ ਇੱਕ ਵੀ ਸਹੀ ਸਾਬਤ ਨਹੀਂ ਹੋਣਾ ਨਾ ਤੇ ਮੈਂ ਮذਬੀ ਚਵਾਰਾ ਨੂੰ ਕੋਈ ਸ਼ੱਕ ਐ ਨਾ ਮੈਂ ਇਹਨਾਂ ਨਾ ਤੇ ਮੈਂ ਬਾਈਬਲ ਨੂੰ ਕੋਈ ਸ਼ੱਕ ਐ ਨਾ ਜੀਸਸ ਨੂੰ ਕੋਈ ਸ਼ੱਕ ਐ ਮੈਂ ਇੱਕ ਪਖੰਡੀ ਨੂੰ ਕੋਈ ਸ਼ੱਕ ਐ ਨਾ ਪਰ ਜਿਹੜੇ ਪਰਚੇ ਮੈਂ ਕਰਾਵਾਂਗਾ ਨੇ ਇਹਨਾਂ ਤੇ ਉਹ ਸੱਚੇ ਹੋਣਗੇ ਉਹਨਾਂ ਨੂੰ ਕੋਰਟ 'ਚ ਸਾਬਤ ਕਰਨਾ ਪੈਣਾ ਵੀ ਸੀ ਕੰਮ ਨਹੀਂ ਕੀਤੇ ਸਾਰੇ ਸਬੂਤ ਸਾਡੇ ਕੋਲ ਪਏ ਨੇ ਆ ਯੂਨਾਈਟਿਡ ਸਿੱਖ ਫੈਡਰੇਸ਼ਨ ਦੇ ਜਿਹੜ ਤੇ ਇਹ ਬੜੇ ਵੱਡੇ ਲੈਵਲ ਤੇ ਕੰਮ ਹੋਣ ਜਾ ਰਿਹਾ ਹੈ ਮੈਂ ਤਾਂ ਖੁਦ ਬਾਹਰੋਂ ਆਇਆ ਫੰਡਿੰਗ ਮੈਨੂੰ ਬਾਹਰੋਂ ਹੀ ਆਣੀ ਹੈ